ਅੱਜ ਆਪਾਂ ਆਏ ਹੋਏ ਹਾਂ ਜੀ ਪਿੰਡ ਅੜਕਵਾਸ ਕੌਰ ਸਿੰਘ ਸਰਪੰਚ ਸਾਹਿਬ ਦੇ ਘਰੇ।
ਜੱਗੀ ਉਰਾ ਚੱਕੀ
ਆ ਸਰਪੰਚ ਸਾਹਿਬ ਨੇ। ਸਰਪੰਚ ਸਾਹਿਬ, ਸਤਿ ਸ੍ਰੀ ਅਕਾਲ ਜੀ।
ਕਰ ਜੀ।
ਸਰਪੰਚ ਸਾਹਿਬ, ਸਾਨੂੰ ਆਹ ਦੱਸੋ ਜੀ, ਆਹ ਲਿਫਾਫੇ ਜੇ ਕਾਹਦੇ ਲਾ ਰੱਖੇ ਨੇ ਜੀ?
ਇਹ ਬੇਲਾਂ ਨੇ ਜੀ, ਕੱਦੂ ਦੀਆਂ, ਆਲੂ ਦੀਆਂ, ਤੋਰੀ ਦੀਆਂ, ਖਰਬੂਜੇ, ਸਭ ਕਾਸੇ ਦੀਆਂ ਬੇਲਾਂ ਨੇ ਜੀ। ਕੋਈ ਮਰਜ਼ੀ ਲਿਜਾਓ ਜੀ ਸਾਡੇ।
ਠੀਕ ਹੈ ਜੀ। ਇਹ ਸਰਪੰਚ ਸਾਹਿਬ ਬੜਾ ਤੁਸੀਂ ਘਰੇ ਹੀ ਪ੍ਰੋਜੈਕਟ ਲਾਇਆ ਜੀ ਅੰਦਰ ਹੀ।
ਹਾਂਜੀ ਹਾਂਜੀ, ਇਹ ਖੇਤ ਹੈ ਆਪਣੇ ਮਗਰ ਜੀ।
ਅੱਛਾ, ਠੀਕ ਹੈ ਜੀ।
ਹਾਂ, ਮੂਹਰੇ ਘਰ ਨੇ, ਕੋਠੀਆਂ, ਮਗਰ ਖੇਤ ਹੈ।
ਆ ਜਾਓ ਸਰਪੰਚ ਸਾਹਿਬ, ਅੱਗੇ ਦਿਖਾਉਣੇ ਆ ਜੀ ਫਿਰ।
ਹਾਂਜੀ ਹਾਂਜੀ,
ਸਰਪੰਚ ਸਾਹਿਬ ਤਾਂ ਨਵੇਂ ਤਰੀਕੇ ਨਾਲ ਕਰਦੇ ਨੇ ਸਾਰਾ। ਇੱਥੇ ਆਹ ਰੋਲਰ ਵਗੈਰਾ ਸਾਰਾ ਸਿਸਟਮ ਲਿਆ ਰੱਖਿਆ ਜੀ।
11-12 ਕਿੱਲੇ ਨੇ ਕਹਾ।
ਹਾਂਜੀ ਹਾਂ, ਇਹ ਤਾਂ ਕਾਫੀ ਵੱਡਾ ਪ੍ਰੋਜੈਕਟ ਹੈ ਜੀ, ਹੈ ਨਾ?
ਚਲੀ ਜੀ ਤੱਕ। 11 ਕਿੱਲੇ। ਅੱਗੇ ਇੰਗਲੈਂਡ ਭੇਜੂਗਾ ਜੀ। 700 ਫੁੱਟ ਤੇ ਜੀ ਇਹ ਆਪਣਾ। ਅੱਛਾ ਜੀ, ਡੂੰਘਾ ਪਾਣੀ
ਕਾਫੀ ਵੱਡਾ ਪਲਾਟ ਹੈ ਜੀ। ਇਹ ਕਿੰਨੇ ਥਾਂ 'ਚ ਹੋਣਾ ਸਰਪੰਚ ਸਾਹਿਬ ਇਹ ਆਪਣਾ?
ਇਹ 6 ਏਕੜ ਚ ਹੈ ਜੀ ਪਨੀਰੀ ਦਾ।
ਪਨੀਰੀ ਦਾ 6 ਏਕੜ 'ਚ ਹੈ ਜੀ।
ਹਾਂ, 6 ਏਕੜ ਚ ਹੈ। ਉਹ ਚਰੀ ਤੱਕਣ ਉਹ ਕਹਾਂ ਬੱਚੇ ਖੜੇ ਉੱਥੇ ਬਹੁਤ ਪੜਦੇ ਨੇ ਕਾਕੜ ਇਹ ਕੰਮ ਕਰਦੇ ਨੇ 10-12।
ਠੀਕ ਹੈ ਜੀ, ਬਹੁਤ ਵਧੀਆ ਸਿਸਟਮ। ਹਾਂਜੀ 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 ਹਾਂਜੀ। ਤੇ ਇਹ ਉਹ ਸ਼ੈੱਡ ਬਣਾਇਆ ਹੋਇਆ ਸੀਗਾ,
ਹਾਂ, ਸ਼ੈੱਡ ਤੀ ਜੋ ਹਨੇਰੀ ਨੇ ਉਹ ਕਰਤਾ।
ਨੇਰੀ ਨੇ ਖਰਾਬ ਕਰਤਾ ਜੀ।
ਹਾਂ, ਉਹ ਬੇਲਾਂ ਨੇ ਉੱਥੇ ਵੀ ਸਾਰੀਆਂ।
ਠੀਕ ਹੈ, ਠੀਕ ਹੈ ਜੀ, ਠੀਕ ਹੈ।
ਹਾਂ ਹਾਂ,
ਫਿਰ ਉਹ ਸ਼ੈੱਡ ਦੇ ਵਿੱਚ ਖੀਰੇ ਵਗੈਰਾ ਲਾਉਂਦੇ ਸੀ ਜੀ?
ਹਾਂਜੀ, ਖੀਰੇ ਲਾਉਂਦੇ ਹੁੰਦੇ, ਬੇਲਾਂ ਵੀ ਨੇ ਹੁਣ, ਖੀਰੇ ਵੀ ਨੇ, ਸਾਰੀਆਂ ਬੇਲਾਂ ਨੇ ਸਾਰੀਆਂ।
ਠੀਕ ਹੈ ਜੀ, ਖੀਰੇ ਜਾਂ ਹਾਂਜੀ ਹਾਂਜੀ ਹਾਂ।
ਉਹ ਬੀ ਬਣਾਇਆ ਹੋਇਆ ਗੋਭੀ ਦਾ, ਗਾਹਾਂ ਗੰਢੇ ਦਾ ਬੀ ਬਣਾਇਆ ਹੋਇਆ, ਪਨੀਰੀ ਲਾਈ ਹੋਈ ਹੈ।
ਅੱਛਾ ਜੀ, ਅੱਛਾ, ਉਹ ਗੋਭੀ ਦਾ ਬੀਜ ਹੈ, ਉਧਰ ਗੰਢੇ ਦਾ ਬਣਾਇਆ ਹੋਇਆ ਜੀ।
ਗਾਹਾਂ 2 ਕਿੱਲੇ ਗੰਢੇ ਦੇ ਲੱਗੇ ਹੋਏ ਨੇ ਬੀਜ ਵਾਸਤੇ।
ਠੀਕ ਹੈ ਜੀ। ਫਿਰ ਸਰਪੰਚ ਸਾਹਿਬ, ਇਹ 'ਚੋਂ ਆਮਦਨ ਵਗੈਰਾ ਵਧੀਆ ਹੁੰਦੀ ਹੈ ਜੀ?
ਇਸ ਤਰ੍ਹਾਂ। ਹਾਂ, ਵਧੀਆ ਹੁੰਦੀ ਹੈ ਜੀ, ਮਿਹਨਤ ਵਧੀਆ ਕਰਕੇ ਤੇ ਮਿਹਨਤ ਬਹੁਤ ਹੈ ਜੀ ਇਹਦੀ ਵੈਸੇ, ਆਮਦਨ ਵਧੀਆ ਹੋ ਜਾਂਦੀ ਹੈ।
ਠੀਕ ਹੈ ਜੀ। ਹਾਂਜੀ ਹਾਂ, ਉਹ ਤਾਂ ਹੈ ਜੀ, ਮਿਹਨਤ ਨਾਲੇ ਆਮਦਨ ਹੈ ਜੀ, ਮਿਹਨਤ ਨਾਲੇ ਮਿਹਨਤ ਕਰੇ ਤੋਂ ਬਿਨਾਂ ਤਾਂ।
ਹਾਂ, ਮਿਹਨਤ ਬਹੁਤ ਹੈ ਜੀ। ਹਾਂ, ਕਿਉਂ 10-11 ਬੰਦੇ ਮਿਹਨਤ ਕਰਦੇ ਨੇ ਜੀ, ਫਿਰਦੇ ਨੇ ਵਿਚਾਰੇ।
ਹਾਂਜੀ, ਚਲੋ ਜੀ, ਤੁਸੀਂ ਇੱਕ ਹੋਰ ਵਧੀਆ ਕੰਮ ਕਰਿਆ ਹੋਇਆ, 10-11 ਬੰਦਿਆਂ ਨੂੰ ਵੀ ਤੁਸੀਂ ਕੰਮ ਦਿੱਤਾ ਹੋਇਆ, ਉਹਨਾਂ ਦੇ ਘਰ ਦੇ ਰੁਜ਼ਗਾਰ ਚੱਲ ਰਿਹਾ ਹੈ ਨਾ।
ਹਾਂ ਹਾਂ ਹਾਂਜੀ, ਹਾਂ ਹਾਂ, ਉਹ ਸਾਲ ਦੀ ਸਾਲ 23 ਸਾਲ ਹੋ ਗਏ ਸਾਨੂੰ ਕੰਮ ਕਰਦੇ ਨੂੰ, ਉਦੋਂ ਦੇ 10 ਬੰਦੇ ਰੱਖੇ ਹੋਏ ਨੇ ਸਾਡੇ ਜੀ।
ਠੀਕ। ਹਾਂਜੀ ਹਾਂ।
5 ਕੁੜੀਆਂ ਨੇ, 5 ਬੰਦੇ ਨੇ ਜੀ। ਉਹ ਲੇਬਰ ਦੇ ਕੰਮ ਕਰਦੀਆਂ ਨੇ, ਪੜ੍ਹੇ ਪੜ੍ਹੇ, ਹਾਂਜੀ, ਪੜ੍ਹੀਆਂ ਲਿਖੀਆਂ ਕੁੜੀਆਂ ਨੇ, ਗਿਣਤੀ ਕਰਦੀਆਂ ਨੇ ਸਾਰੀਆਂ, ਗੁੱਟੀਆਂ ਬਣਾ ਕੇ ਬਾਹਰ ਭੇਜਦੇ ਸ਼ਹਿਰਾਂ 'ਚ।
ਹਾਂਜੀ ਹਾਂ, ਚਲੋ ਉਹਨਾਂ ਦਾ ਵੀ ਘਰ ਪਰਿਵਾਰ ਵਧੀਆ, ਉਹ ਭਾਈਚਾਰਾ। ਹਾਂਜੀ ਹਾਂ, ਉਹਨਾਂ ਨਾਲ। ਠੀਕ ਹੈ ਜੀ। ਹਾਂਜੀ ਹਾਂ।
ਰਾਜ 2 ਗੱਡੀਆਂ ਜਾਂਦੀਆਂ ਰੋਜ਼।
ਇਹਦਾ ਫਿਰ ਮੰਡੀਕਰਨ?
ਹਾਂ, ਮੰਡੀਕਰਨ ਤੜਕੀ ਜੀਪ ਛੱਡਿਆ ਨੇ ਬੇਲਾਂ ਜੀ, ਬੁਢਲਾਡਾ, ਮੂਨਕ, ਲਹਿਰਾ, ਜਾਖਲ, ਸੁਨਾਮ।
ਹਾਂਜੀ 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 ਹਾਂਜੀ।
ਅਸੀਂ ਤੜਕੀ ਸੇਲ ਕਰਿਆ ਹੁੰਦੇ ਆ। 2 ਗੱਡੀਆਂ 'ਚ ਲਿਜਾ ਕੇ, ਜੀਪਾਂ ਨੇ ਸਾਡੇ ਕੋਲੇ, ਤੜਕੀ ਸੇਲ ਕਰਿਆ ਹੋਣਾ 10-10 ਹਜ਼ਾਰ ਦੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਐਂ
ਚਲੋ ਵਧੀਆ ਜੀ, ਖੇਤੀ ਦੇ ਨਾਲ ਸਹਾਇਕ ਧੰਦਾ ਹੋਣਾ ਜ਼ਰੂਰੀ ਹੈ।
ਸਹਾਇਕ ਧੰਦਾ ਜ਼ਰੂਰੀ ਹੈ ਜੀ।
ਜੇ ਤੁਸੀਂ ਵੀ ਇਹ ਉਹੀ।
ਖੇਤੀ ਨਾਲ ਤਾਂ ਅਸੀਂ ਫੇਲ ਹੋ ਗਏ।
ਹਾਂਜੀ ਹਾਂ।
ਖੇਤੀ ਨੇ ਤਾਂ ਫੇਲ ਕਰਤੇ, ਇਹੋ ਜਿਹਾ ਧੰਦਾ ਖੇਤੀ ਦਾ। ਇਹ ਨਾਲ ਬਿਜ਼ਨਸ ਹੈ ਤਾਂ ਮਾੜਾ ਮੋਟਾ ਵਧੀਆ ਰੋਟੀ ਖਾਣ ਲੱਗੇ ਆ।
ਠੀਕ ਹੈ ਜੀ। ਠੀਕ ਹੈ ਜੀ। ਜੇ ਉਰੇ ਜੀਰੀ ਲਾਉਂਦੇ ਹੁੰਦੇ ਤੁਸੀਂ ਵੀ ਲੋਕਾਂ ਵਾਂਗੂ ਕਣਕ ਜੀਰੀ ਕਰਦੇ।
ਹਾਂ, ਲੋਕਾਂ ਵਾਂਗੂ ਹੁੰਦੇ ਜੀ, ਲੋਕਾਂ ਵਾਂਗੂ। ਆਪਾਂ ਲੋਕਾਂ ਨੂੰ ਸਮਝਾਉਂਦੇ ਆ ਵੀ ਕੰਮ ਕਰੋ, ਇਹ ਵਧੀਆ ਕੰਮ ਕਰੋ, ਸਭ ਨੂੰ ਸਿਖਾਉਂਦੇ ਆ ਜੀ।
ਹਾਂਜੀ।
ਉਰੇ ਕਿਹੜਾ ਆ ਜਾਂਦਾ ਹੈ।
ਹਾਂਜੀ।
ਸਾਰੇ ਪਿੰਡਾਂ ਦੇ ਆਪਣੇ 20 ਪਿੰਡਾਂ ਦੇ ਲੈਣ ਆਉਂਦੇ ਨੇ ਜੀ। ਆਹ ਹੁਣ ਗੰਢਿਆਂ ਦੀ ਪੌਦ ਵੇਚੀ ਸੀ ਪਹਿਲਾਂ, ਹੁਣ ਇਹ ਲਾਤੀ, ਮਿਰਚਾਂ ਲੱਗ ਗਈਆਂ, ਪਹਿਲਾਂ ਗੰਢੇ ਲਾਏ ਸੀ।
ਅੱਛਾ ਜੀ। ਹਾਂਜੀ ਹਾਂ। ਨਾਲੇ ਪਾਣੀ ਦੀ ਖਪਤ ਵੀ ਬਹੁਤ ਜ਼ਿਆਦਾ ਘੱਟ ਹੁੰਦੀ ਹੈ ਇਹਦੇ 'ਚ ਜੀ, ਜੀਰੀ ਦੇ ਮੁਕਾਬਲੇ ਡਰਿਪ ਸਿਸਟਮ ਨਾਲ।
ਹਾਂ, ਬਹੁਤ ਘੱਟ ਜੀ। ਪਾਣੀ ਤਾਂ ਅਸੀਂ ਉਹਦੇ ਨਾਲ ਦਿੰਦੇ ਹਾਂ, ਪ੍ਰੈਸ਼ਰ ਨਾਲ ਦਿੰਦੇ ਹਾਂ ਜੀ ਪਾਣੀ ਦਾ। ਡ੍ਰਿਪ, ਹਾਂ ਡ੍ਰਿਪ ਹੈ ਜੀ।
ਹਾਂ ਜੀ, ਨਾਲੇ ਧਰਤੀ ਦਾ ਪਾਣੀ ਦਾ ਬਚਾਅ ਕਰ ਰਹੇ ਹੋ, ਕੁਦਰਤ ਦਾ ਬਚਾਅ, ਕੁਦਰਤ ਦੇ ਵੱਲ ਉਹ ਹੋ ਰਿਹਾ ਹੈਗਾ।
ਹਾਂ, ਬਚਾਓ ਕਰਦੇ ਹਾਂ, ਉਹ ਵੀ ਹੈ ਜੀ। ਪਾਣੀ ਵੀ ਉਰੇ ਵਧੀਆ ਨਹਿਰ ਉੱਤੇ ਜਾਂਦੀ ਹੈ ਜੀ ਸਾਡੇ ਆ ਦੇਖੋ, ਨਾਲ ਨਹਿਰ ਆ ਗਈ।
ਠੀਕ ਹੈ ਜੀ। ਹਾਂਜੀ ਹਾਂ। ਤੇ ਤੁਸੀਂ ਫਿਰ ਪੈਸਟੀਸਾਈਡ ਦੀ ਵਰਤੋਂ ਵੀ ਘੱਟ ਕਰਦੇ ਹੋਵੋਗੇ ਜੀ?
ਹਾਂ ਜੀ, ਆਪਦਾ ਵੀ ਬਣਾਉਣੇ ਆ ਗੰਢਿਆਂ ਦਾ ਵੀ, ਤੇ ਨਿਸਰਦਾ ਨਹੀਂ ਸਾਡਾ ਗੰਢਾ, ਇਹ ਗਰੰਟੀ ਦਿੰਦੇ ਹਾਂ ਅਸੀਂ।
ਹਾਂਜੀ ਹਾਂਜੀ। ਠੀਕ ਹੈ ਜੀ।
ਗੋਭੀ ਦਾ ਵੀ ਆਪਦਾ ਬਣਾਉਣੇ ਆ।
ਠੀਕ ਹੈ ਜੀ। ਇਹ ਕੀ ਨਾਮ ਤੇ ਹੈ ਜੀ ਆਪਣਾ ਇਹ?
ਇਹ ਹੈਗਾ ਜੀ ਕੌਰ ਸਿੰਘ ਸਮਰਾਓ ਫਾਰਮ ਹੈ ਜੀ।
ਕੌਰ ਸਿੰਘ ਸਮਰਾਓ ਫਾਰਮ।
ਹਾਂਜੀ, ਇਹਦੇ ਨਾਂ ਤੇ ਹੈ।
ਹਾਂਜੀ ਵੀਰ ਜੀ, ਇਹ ਕੌਰ ਸਿੰਘ ਸਮਰਾਓ ਫਾਰਮ, ਪਿੰਡ ਅੜਕਵਾਸ।
ਅੜਕਵਾਸ, ਲਹਿਰਾ ਗਾਗਾ ਲਵੇ।
ਇਹ ਜਦੋਂ ਲਹਿਰੇ ਗਾਗੇ ਤੋਂ ਆਪਾਂ ਨਹਿਰ ਆਉਂਦੇ ਆਂਗੇ, ਉਹ ਨਹਿਰ ਦੇ ਪੁਲ ਦੇ ਉੱਤੇ ਹੀ ਪਿੰਡ ਹੈਗਾ।
ਹਾਂ ਹਾਂਜੀ ਹਾਂ।
ਇੱਥੇ ਆ ਕੇ ਕਿਸੇ ਮਰਜ਼ੀ ਨੂੰ ਕੌਰ ਸਿੰਘ ਸਰਪੰਚ ਦਾ ਘਰ ਪੁੱਛ ਲਿਓ। ਘਰ ਦੀ ਬੈਕ ਸਾਈਡ ਇਹ ਫਾਰਮ ਹੈ। ਇੱਥੋਂ ਸਰਪੰਚ ਸਾਹਿਬ ਦੱਸੋ ਜੀ ਕੀ ਕੀ ਮਿਲਦਾ ਹੈਗਾ?
ਉਰੋਂ ਜੀ ਪਹਿਲਾਂ ਤਾਂ ਗੰਢਿਆਂ ਦੀ ਪਨੀਰੀ ਜਿੰਨੀ ਮਰਜ਼ੀ ਲੈ ਜਾਓ, ਤੇ ਮਿਰਚਾਂ ਦੀ ਪਨੀਰੀ, ਫਿਰ ਗੋਭੀ ਦੀ ਪਨੀਰੀ, ਜਿਹੜੀ ਮਰਜ਼ੀ ਲਿਜਾ ਸਕਦੇ ਹੋ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਜੀ।
ਮਿਰਚਾਂ ਵੈਰਾਈਟੀਆਂ ਨੇ ਸਾਰੀਆਂ, ਨਵੀਆਂ ਵੈਰਾਈਟੀਆਂ ਨੇ।
ਠੀਕ। ਹਾਂਜੀ।
ਵੀਰ ਜੀ ਹੋਰ ਵਗੈਰਾ ਵਗੈਰਾ, ਹੀਰ ਰਾਂਝਾ, ਜਿਹੜੇ ਨਵੀਆਂ ਵੈਰਾਈਟੀਆਂ ਦੇ ਨਾਂ ਰੱਖੇ ਨੇ, ਉਹ ਜਿਹੇ ਸਾਰੇ ਬੀਜ ਨੇ ਸਾਡੇ ਕੋਲੇ, ਸਾਰਾ ਕੁਛ ਹੈ।
ਹਾਂਜੀ। ਸਾਰਾ ਕੁਝ ਅਵੇਲੇਬਲ ਹੈ ਜੀ।
ਹਾਂਜੀ, ਗੋਭੀ ਦਾ ਨਵਾਂ ਵੀ ਬਣਾਇਆ ਸੀ ਨੇ, ਆਪਾਂ ਤੋਂ ਨਿਆਮ ਵੀ ਲਿਆ ਲੁਧਿਆਣਾ ਯੂਨੀਵਰਸਿਟੀ ਚੋਂ, ਤੰਨੂ ਜੀ ਮੁੰਡੇ ਨੇ ਵੱਡੇ ਨੇ, ਬਲਰਾਜ ਸਿੰਘ ਨੇ, ਹਿਸਾਰ ਤੋਂ ਲਿਆ ਗੰਢਿਆਂ ਚੋਂ ਨਿਆਮ ਜੀ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਜੇ ਕੋਈ ਚਾਹੇ ਤਾਂ ਆ ਕੇ ਤੁਹਾਡੇ ਨਾਲ ਸੰਪਰਕ ਕਰ ਸਕਦਾ ਜੀ।
ਜਦੋਂ ਮਰਜ਼ੀ ਸੰਪਰਕ ਕਰ ਸਕਦੇ ਜੀ।
ਇੱਕ ਆਪਣਾ ਫੋਨ ਨੰਬਰ ਬੋਲ ਦਿਓ ਸਰਪੰਚ ਸਾਹਿਬ।
ਫੋਨ ਨੰਬਰ 98158 ਜੀ 72879 72879 ਫੋਨ ਨੰਬਰ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਸਰਪੰਚ ਸਾਹਿਬ ਦੇ ਇਹ ਫਾਰਮ ਨੂੰ ਇੱਕ ਵਾਰ ਆ ਕੇ ਜ਼ਰੂਰ ਵਿਜ਼ਿਟ ਕਰੋ।
ਹਾਂ ਹਾਂਜੀ ਹਾਂ ਹਾਂ
ਇਹਨਾਂ ਨੇ ਸਾਰਾ ਫਾਰਮ ਔਰਗੈਨਿਕ ਤਰੀਕੇ ਨਾਲ, ਬਹੁਤ ਵਧੀਆ, ਮਤਲਬ ਦੇਸੀ ਤਰੀਕੇ ਨਾਲ, ਇਹ ਰੇਹ ਨਹੀਂ ਵਰਤਦੇ ਜੀ।
ਹਾਂ, ਬਹੁਤ ਵਧੀਆ। ਦੇਸੀ ਰੇਹ ਨਾਲ, ਅਸੀਂ ਰੇਹ ਨਹੀਂ ਵਰਤਦੇ। ਹਾਂ, ਦੇਸੀ ਰੇਹ ਨਾਲ ਸਾਰੇ।
ਸਭ ਤੋਂ ਵੱਡੀ ਗੱਲ, ਪੈਸਟੀਸਾਈਡ ਦੀ ਵਰਤੋਂ ਨਹੀਂ ਕਰਦੇ ਇਹ।
ਹਾਂਜੀ, ਨਾ ਸਪਰੇਅ ਕਰੀਏ।
ਉਹ ਪਿਆ ਹੈਗਾ ਦੇਖੋ ਦੇਸੀ ਰੇਹ, ਇਹ ਦੇਸੀ ਰੇਹ ਵਰਤਦੇ ਨੇ, ਜਿਹੜਾ ਸਭ ਤੋਂ ਬੈਸਟ ਚੀਜ਼ ਹੈ। ਅੱਜ ਕੱਲ੍ਹ ਆਪਾਂ ਦੂਰ ਦੂਰ ਜਾਂਦੇ ਹਾਂ ਵੀ ਦੇਸੀ ਚੀਜ਼ ਖਾਣ ਦੇ ਮਾਰੇ, ਹਨਾ, ਤੇ ਇਹ ਦੇਸੀ ਚੀਜ਼ ਵਰਤਦੇ ਨੇ।
ਹਾਂ ਹਾਂ ਹਾਂ,
ਸਾਰੇ ਵੀਰਾਂ ਨੂੰ ਬੇਨਤੀ ਹੈ ਸਰਪੰਚ ਸਾਹਿਬ ਦੇ ਫਾਰਮ ਦੇ ਵਿੱਚ ਜ਼ਰੂਰ ਵਿਜ਼ਿਟ ਕਰਿਓ। ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।
ਧੰਨਵਾਦ ਜੀ, ਧੰਨਵਾਦ। ਉਹ।